ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੋ ਚੈਨਲ ਤੇ ਨਵੇਂ ਨੇ ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਤੁਸੀਂ ਸਾਡੀ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲਿਆ ਕਰੋ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਪਣਾ ਕੱਪੜੇ ਦਾ ਕੰਮ ਹੈ ਔਰ ਬੁਟੀਕ ਦਾ ਕੰਮ ਵੀ ਹੈ। ਤੇ ਜਿਵੇਂ ਕਿ ਬੁਟੀਕ 'ਚ ਜਿਵੇਂ ਸਾਡੇ ਕੋਲ ਤੁਸੀਂ ਕੋਈ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ, ਜਿਵੇਂ ਆਰੀ ਵਰਕ, ਥਰੈਡ ਵਰਕ, ਜਰੀ work, hand work, hand painting, ਹਰ ਪ੍ਰਕਾਰ ਦਾ ਵਰਕ ਅਵੇਲੇਬਲ ਹੈ, ਤੁਸੀਂ ਕਰਵਾ ਸਕਦੇ ਹੋ। ਔਰ stitching ਵਿੱਚ ਜਿਵੇਂ ਲਹਿੰਗੇ, ਗਰਾਰੇ, ਸ਼ਰਾਰੇ, ਸਿੰਪਲ ਸੂਟ, ਲਾਈਨਿੰਗ ਵਾਲੇ ਸੂਟ, ਕਿਸੇ ਵੀ ਤਰ੍ਹਾਂ ਦੀ ਡਰੈਸ ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਹਾਂਜੀ, ਆਪਣੀ ਸ਼ਾਪ 'ਤੇ ਹਰ ਪ੍ਰਕਾਰ ਦੀ ਵੈਰਾਈਟੀ ਤੁਹਾਨੂੰ ਮਿਲੇਗੀ ਕੱਪੜੇ 'ਚ, ਜਿਵੇਂ party wear suit, simple suit, print suit ਅਤੇ ਲਾਈਨਿੰਗ ਵਗੈਰਾ, ਹਰ ਹਰ ਤਰ੍ਹਾਂ ਦਾ ਦੁਪੱਟੇ ਦੀ ਵੈਰਾਈਟੀ ਮਿਲੇਗੀ। ਹਾਂਜੀ, ਜਿਵੇਂ ਕਿ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਜਿਵੇਂ ਜਿਹੜੇ ਆਪਣੇ ਬੁਟੀਕ 'ਤੇ ਸੂਟ ਰੈਡੀ ਹੋਏ ਆ, ਵਰਕ ਕੀਤੇ ਆ ਆਪਾਂ, ਉਹ ਤੁਹਾਨੂੰ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਕੋਈ ਵੀ ਡਿਜ਼ਾਇਨ ਜਾਂ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਉਹ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਅਗਰ ਤੁਹਾਡਾ ਕੋਈ ਆਪਣਾ ਡਿਜ਼ਾਇਨ ਆ ਤਾਂ ਤੁਸੀਂ ਉਹ ਵੀ ਸਾਨੂੰ ਪਿਕ ਭੇਜ ਕੇ ਕਰਵਾ ਸਕਦੇ ਹੋ, ਅਤੇ ਜੇਕਰ ਸਾਡੇ ਦਿਖਾਏ ਹੋਏ ਡਿਜ਼ਾਇਨਾਂ 'ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉੱਦਾਂ ਦਾ ਡਿਜ਼ਾਇਨ ਵੀ ਸਾਡੇ ਤੋਂ ਬਣਵਾ ਸਕਦੇ ਹੋ। ਹਾਂਜੀ, ਹੁਣ ਤੁਹਾਨੂੰ ਦਿਖਾਉਣੇ ਆਪਣੇ ਸੂਟ, ਜਿਵੇਂ ਕੁਝ ਥਰੈਡ ਵਰਕ ਹੋਣਗੇ ਔਰ ਕੁਝ ਜਰੀ ਵਰਕ ਹੋਣਗੇ। ਹਾਂਜੀ, ਆਪਣਾ ਪਹਿਲਾ ਸੂਟ ਹੈ। ਹਾਂਜੀ, ਇਹ ਰਿਹਾ ਆਪਣਾ ਪਹਿਲਾ ਸੂਟ। ਹਾਂਜੀ, ਇਹ ਖਾਦੀ ਸਿਲਕ 'ਤੇ ਕੀਤਾ ਹੋਇਆ ਡਿਜ਼ਾਇਨ ਦੇਖੋ। ਇਹ ਇਸ ਤਰ੍ਹਾਂ ਇਹਦੀ ਵੇਲ ਪਾਈ ਹੈ, ਜਿਵੇਂ ਅੱਜ ਕੱਲ੍ਹ ਇਹ ਡਿਜ਼ਾਇਨ ਬਹੁਤ ਟਰੈਂਡ ਚੱਲ ਰਿਹਾ ਹੈਗਾ। ਪਹਿਲਾਂ ਪਸ਼ਮੀਨੇ ਦੇ ਸੂਟਾਂ 'ਤੇ ਵੀ ਇਹ ਵਾਲੇ ਡਿਜ਼ਾਇਨ ਬਹੁਤ ਹੋਇਆ ਹੈਗਾ, ਅਤੇ ਹੁਣ ਜਿਵੇਂ ਸਿੰਥੈਟਿਕ ਕੱਪੜੇ 'ਤੇ ਵੀ ਕਰਵਾਉਣ ਲੱਗ ਗਏ, ਜਿਵੇਂ ਪਾਰਟੀ ਵੇਅਰ ਸੂਟ ਹੋ ਗਏ, ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਪਿਆ, ਕੋਟਨ 'ਤੇ ਹੁਣ ਨਹੀਂ ਕਰਵਾਉਣਾ, ਹੁਣ ਜਿਵੇਂ ਕਿ ਸਿੰਥੈਟਿਕ ਸੂਟਾਂ 'ਤੇ ਜ਼ਿਆਦਾ ਕਰਵਾਉਣ ਲੱਗ ਗਏ। ਦੇਖੋ, ਇਸ ਤਰ੍ਹਾਂ ਦੀ ਵੇਲ ਇਹ 'ਤੇ ਪਈ ਹੈਗੀ ਹੈ। ਇਹ ਹੈਗਾ ਤਾਂਬਾ ਸ਼ੇਡ, ਸਕਿਨ, ਡਾਰਕ ਸਕਿਨ ਜਿਹਾ ਸ਼ੇਡ ਹੈ ਇਹ ਵਾਲਾ, ਖਾਦੀ ਸਿਲਕ 'ਤੇ ਆ। ਦੇਖ ਲਓ, ਇਹ ਟੂ ਟੋਨ 'ਚ ਆ ਜਾਂਦਾ, ਜਿਵੇਂ ਇੱਧਰਲੀ ਸਾਈਡ ਇਹਦੀ ਆ ਵੇਖੋ, ਇੱਧਰਲੀ ਸਾਈਡ ਇਹਦੀ ਥੋੜ੍ਹੀ ਲਾਈਟ ਆ ਜਾਂਦੀ ਹੈ, ਇੱਧਰਲੀ ਥੋੜ੍ਹੀ ਡਾਰਕ ਆ ਜਾਂਦੀ ਹੈ। ਇਸ ਤਰ੍ਹਾਂ ਘੇਰੇ 'ਤੇ ਵੇਲ ਆ ਗਈ ਹੈ ਅਤੇ ਇਸ ਤਰ੍ਹਾਂ ਇਹ ਬਾਜੂ 'ਤੇ ਵੇਲ ਆ ਗਈ। ਦੇਖੋ, ਇਸ ਤਰ੍ਹਾਂ ਹੀ ਵੇਲ ਬਾਜੂ 'ਤੇ ਆ ਗਈ। ਜੇ ਤੁਸੀਂ ਪੌਂਚੇ 'ਤੇ ਵੀ ਕਰਵਾਉਣਾ ਚਾਹੁੰਦੇ ਆ ਤਾਂ ਪੌਂਚੇ 'ਤੇ ਵੀ ਕਰਵਾ ਸਕਦੇ ਹੋ ਸਲਵਾਰ ਦੇ 'ਤੇ। ਅਸੀਂ ਸਲਵਾਰ ਦੇ ਪੌਂਚੇ 'ਤੇ ਤਾਂ ਨਹੀਂ ਕਰਦੇ ਕਿਉਂਕਿ ਕਈ ਭੈਣਾਂ ਸਟੇਟ ਸਲਵਾਰ ਬਣਾਉਂਦੀਆਂ ਹੁੰਦੀਆਂ ਅਤੇ ਕਈ ਭੈਣਾਂ ਪੌਂਚਾ ਪਵਾ ਕੇ ਸਲਵਾਰ ਬਣਾਉਂਦੀਆਂ, ਜਿਵੇਂ ਬਾਲੇ ਵਾਲੀ ਸਲਵਾਰ ਪਾਉਂਦੀਆਂ ਹੈਗੀਆਂ, ਤਾਂ ਕਰਕੇ ਅਸੀਂ ਕਰਿਆ ਨਹੀਂ। ਜੇ ਤੁਸੀਂ ਸੂਟ 'ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਪੌਂਚੇ 'ਤੇ ਵੀ ਇਹੀ ਸੇਮ ਡਿਜ਼ਾਇਨ ਬਣਵਾ ਸਕਦੇ ਹੋ। ਹਾਂਜੀ, ਇਹ ਸੂਟ ਦਾ ਪ੍ਰਾਈਜ਼ ਹੈਗਾ 900 ਰੁਪਏ। ਜੇ ਕਿਸੇ ਵੀ ਭੈਣ ਨੂੰ ਇਹ ਸੂਟ ਪਸੰਦ ਆ, ਲੈਣਾ ਚਾਹੁੰਦੀ ਹੈ, ਤਾਂ ਇਹਦਾ ਪ੍ਰਾਈਜ਼ ਹੈਗਾ 900 ਰੁਪਏ। ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਔਡਰ ਕਰ ਸਕਦੇ ਹੋ। ਹਾਂਜੀ, ਜੇ ਤੁਸੀਂ ਵੇਲ ਵੀ ਪਵਾਉਣੀ ਹੈ ਇਹਦੇ ਵਿੱਚ, ਜੇ ਤੁਸੀਂ ਵੇਲ ਪਵਾਉਣਾ ਚਾਹੁੰਦੇ ਆ ਤਾਂ ਇਹ ਤੁਹਾਨੂੰ ਵੇਲ ਵੀ ਅਸੀਂ ਪਾ ਦਾਂਗੇ। ਪੌਂਚੇ 'ਤੇ ਪਵਾਉਣੀ ਚਾਹੁੰਦੀ ਹੈ ਤਾਂ ਉਹਦੇ ਨਾਲ 100 ਰੁਪਏ ਐਕਸਟਰਾ ਹੋ ਜਾਏਗਾ। ਦੇਖੋ, 900 ਰੁਪਏ ਇਹਦਾ ਰੇਟ ਹੈ ਜੀ। ਹੁਣ ਇਹ ਘੇਰੇ 'ਤੇ ਅਤੇ ਇਕੱਲੀ ਬਾਜੂ 'ਤੇ ਵੇਲ ਹੈਗੀ ਹੈ। ਜੇ ਪੌਂਚੇ 'ਤੇ ਵੀ ਪਵਾਉਣੀ ਹੈ ਫਿਰ 1000 ਰੁਪਏ 'ਚ ਪਊਗਾ ਇਹ ਸੂਟ ਤੁਹਾਨੂੰ। ਹੁਣ ਇਹਦਾ ਰੇਟ ਹੈਗਾ 900 ਰੁਪਏ। ਖਾਦੀ ਸਿਲਕ ਦਾ ਦੇਖੋ ਬੇਸ ਹੈ ਇਹਦਾ, ਫੈਬਰਿਕ ਖਾਦੀ ਸਿਲਕ ਦਾ, ਬਹੁਤ ਸੋਹਣਾ ਫੈਬਰਿਕ ਆ ਦੇਖੋ। ਹਾਂਜੀ, ਹੁਣ ਆਪਣਾ ਅਗਲਾ ਸੂਟ ਦਿਖਾਉਣੇ ਤੁਹਾਨੂੰ। ਹਾਂਜੀ, ਇਹ ਰਿਹਾ ਆਪਣਾ ਅਗਲਾ ਸੂਟ ਦੇਖੋ।
ਸਿਲਕ ਪਸ਼ਮੀਨੇ ਤੇ ਹੈ ਇਹ ਦੇਖੋ, ਇਹ ਸੀਗਾ ਗ੍ਰੇ ਤੇ ਲੈਮਨ ਦਾ ਕੰਬੀਨੇਸ਼ਨ ਸੀ ਦੇਖੋ ਇਹ। ਹਾਂਜੀ, ਇਹ ਇਸ ਤਰ੍ਹਾਂ ਆਪਾਂ ਇਹ ਮਲਟੀ ਕਲਰ ਯੂਜ਼ ਕੀਤਾ ਦੇਖੋ ਥਰੈਡ 'ਚ ਰੈੱਡ, ਤੇ ਇਹ ਨਾ ਦੁਪੱਟਾ ਸੀ ਇਹਨਾਂ ਦਾ ਸੇਮ ਕਲਰ ਦਾ, ਉਹ ਦੁਪੱਟਾ ਕਸਟਮਰ ਅੱਜ ਲੈ ਗਿਆ ਤੇ ਸੂਟ ਅਸੀਂ ਰੱਖ ਲਿਆ ਸੀਗਾ, ਵੀਡੀਓ ਬਣਾਉਣੀ ਸੀਗੀ ਹਜੇ ਤੇ ਤਾਂ ਕਰਕੇ। ਦੇਖੋ ਇਹ ਨਾ ਇੱਦਾਂ ਹੀ ਡਿਜ਼ਾਈਨ ਬਣਿਆ ਵਾ ਸੀ, ਅੰਬੀ ਵਾਲਾ ਡਿਜ਼ਾਈਨ ਸੀ ਦੁਪੱਟੇ 'ਚ ਤੇ ਇੱਦਾਂ ਹੀ ਰੈੱਡ ਕਲਰ ਸੀਗਾ ਉਹਦਾ ਵਿੱਚ, ਮਤਲਬ ਵਰਕ ਕਰਿਆ ਸੀ ਜਿਹੜਾ ਨਾ ਉਹਦੇ ਰੈੱਡ ਕਲਰ ਦਾ ਸੀਗਾ। ਇਸ ਤਰ੍ਹਾਂ ਆਪਾਂ ਮਲਟੀ ਹੈ ਜੀ ਦੇਖੋ, ਇਹ ਟੂ ਡਬਲ ਆਉਂਦੇ ਆ ਨਾ ਜਿਹੜੇ ਥਰੈਡ, ਰੈੱਡ ਔਰ ਪੀਚ ਜਿਹਾ ਸ਼ੇਡ ਹੈਗਾ ਇਹ। ਇਹ ਆਪਾਂ ਉਹ ਵਾਲਾ ਥਰੈਡ ਯੂਜ਼ ਕੀਤਾ, ਨਾਲ ਇਹਦੇ ਜਰੀ ਯੂਜ਼ ਕੀਤੀ ਹੈ ਦੇਖੋ, ਸਿਲਵਰ ਜਰੀ ਯੂਜ਼ ਕੀਤੀ ਹੈ। ਇਸ ਤਰ੍ਹਾਂ ਇਹਦੀ ਅੰਬੀ ਆਹ ਘੇਰਾ ਆ ਗਿਆ ਜੀ ਦੇਖੋ ਇਹਦਾ। ਇਹ ਜੇ ਤੁਸੀਂ ਘੇਰਾ ਆਹ ਕੱਟ ਵਰਕ ਨਹੀਂ ਬਣਵਾਉਣਾ ਚਾਹੁੰਦੇ, ਇਕੱਲਾ ਇਹ ਪੈਨਲ ਹੀ ਬਣਾਉਣਾ ਚਾਹੁੰਦੇ ਤਾਂ ਇਕੱਲੇ ਪੈਨਲ ਵੀ ਬਣ ਜਾਣਗੇ। ਤੇ ਜੇ ਤੁਸੀਂ ਇਕੱਲੀ ਆਹ ਪੈਨਲ ਨਹੀਂ ਬਣਾਉਣੇ, ਇਕੱਲੀ ਅੰਬੀ ਬਣਵਾਉਣੀ ਹੈ ਕਾਰਨਰ 'ਤੇ, ਤਾਂ ਇਕੱਲੀ ਇਹ ਆਹ ਚੀਜ਼ ਵੀ ਬਣ ਜੂਗਾ ਡਿਜ਼ਾਈਨਿੰਗ ਦੇਖੋ। ਇਹ ਪੈਨਲ ਨਹੀਂ ਯੂਜ਼ ਕਰਨੇ ਤਾਂ ਤੁਸੀਂ ਇੱਦਾਂ ਵੀ ਕਰਵਾ ਸਕਦੇ ਹੋ। ਦੇਖੋ ਇਸ ਤਰ੍ਹਾਂ ਇਹ ਲੌਂਗ ਪੈਨਲ ਜਾਂਦੇ ਆ। ਇਹ ਕੱਪੜਾ ਹੈਗਾ, ਹਾਂ, ਸਿਲਕ ਪਸ਼ਮੀਨਾ ਹੈ ਜੀ, ਇਹ ਸਿਲਕ ਪਸ਼ਮੀਨੇ 'ਤੇ ਕਰਵਾਇਆ। ਦੇਖੋ ਇਸ ਤਰ੍ਹਾਂ ਦੇ ਕੱਟ ਵਰਕ ਆ ਗਿਆ ਘੇਰੇ 'ਤੇ, ਸੈਂਟਰ ਪੈਨਲ ਆ ਗਏ ਤੇ ਇਸ ਤਰ੍ਹਾਂ ਇਹਦੀ ਬਾਜੂ ਆ ਗਈ, ਆਹ ਵਾਲੀ ਇਹਦੀ ਬਾਜੂ ਆ ਦੇਖੋ। ਜੇ ਤੁਸੀਂ ਇਹ ਅਸੀਂ ਇਸ ਹਿਸਾਬ ਨਾਲ ਕੀਤਾ ਵੀ ਜੇ ਤੁਸੀਂ ਇਹ ਪੌਂਚੇ 'ਤੇ ਕਰਨਾ ਨਾ, ਇਹ ਡਿਜ਼ਾਈਨ ਪੌਂਚੇ 'ਤੇ ਵੀ ਕਰ ਸਕਦੇ ਆ। ਜੇ ਇਹ ਡਿਜ਼ਾਈਨ ਤੁਸੀਂ ਪੌਂਚੇ 'ਤੇ ਕਰਨਾ, ਪੌਂਚੇ 'ਤੇ ਵੀ ਕਰ ਸਕਦੇ ਆ। ਤੇ ਫਿਰ ਇਹਦੀ ਇਹ ਵਾਲਾ ਪੌਂਚਾ ਆ ਗਿਆ ਤੇ ਆਹ ਵਾਲੀ ਇਹਦੀ ਬਾਜੂ ਆ ਗਈ ਦੇਖੋ। ਇਸ ਤਰ੍ਹਾਂ ਇਹਦੀ ਬਾਜੂ 'ਤੇ ਵਰਕ ਆ ਗਿਆ, ਇਸ ਤਰ੍ਹਾਂ ਇਹਦੀ ਬਾਜੂ 'ਤੇ ਵਰਕ ਆ ਗਿਆ। ਹਾਂਜੀ, ਇਹ ਵੈਸੇ ਤਾਂ ਆਪਣਾ ਸੇਲ ਹੋਇਆ ਵਾ, ਪਰ ਜੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ, ਕੋਈ ਭੈਣ ਕਰਵਾਉਣਾ ਚਾਹੁੰਦੀ ਹੈ, ਇਹਦਾ 1200 ਰੁਪਏ ਰੇਟ ਹੈ ਜੀ ਇਹਦਾ ਵਰਕ ਦਾ, ਤੇ 1100 ਦਾ ਇਹ ਫੈਬਰਿਕ ਹੈ ਦੇਖੋ। ਹਾਂਜੀ, ਇਹ 2300 'ਚ ਸੂਟ ਬਿਨਾਂ ਦੁਪੱਟੇ ਤੋਂ 2300 ਦਾ ਸੂਟ ਹੈ ਜੀ ਦੇਖੋ ਇਹ। ਹਾਂ, 2300 ਇਹਦਾ ਪ੍ਰਾਈਜ਼ ਹੈ ਜੀ। ਜੇ ਕਿਸੇ ਭੈਣ ਨੂੰ ਪਸੰਦ ਹੈ, ਇਹ ਕਿਸੇ ਵੀ ਫੈਬਰਿਕ 'ਤੇ ਤੁਸੀਂ ਕਰਵਾ ਸਕਦੇ ਹੋ। ਜੇ ਤੁਹਾਨੂੰ ਇਹ ਫੈਬਰਿਕ ਜਿਵੇਂ ਅੱਜ ਕੱਲ੍ਹ 500-700 ਰੁਪਏ 'ਚ ਵੀ ਫੈਬਰਿਕ ਕਈ ਤਰ੍ਹਾਂ ਦੇ ਆਈ ਜਾਂਦੇ ਆ, 500 ਦਾ ਵੀ ਆਈ ਜਾਂਦਾ, 700 ਦਾ ਵੀ ਆਈ ਜਾਂਦਾ। ਕੋਟਨ ਦੇ ਜਿਵੇਂ ਅੱਗੇ ਗਾਂਹ ਕੈਮਰਿਕ ਚੱਲ ਪਊਗੀ ਨਾ, ਉਹ 'ਚ ਵੀ ਕਈ ਮਤਲਬ ਡਿਜ਼ਾਈਨ ਆਈ ਜਾਂਦੇ ਆ। ਜੇ ਤੁਸੀਂ ਉਹ ਕਰਵਾਉਣਾ ਚਾਹੁੰਦੇ ਤਾਂ ਉਹ 'ਤੇ ਵੀ ਕਰਵਾ ਸਕਦੇ ਹੋ, ਉਹਦੇ 'ਤੇ ਇਹਦਾ ਪ੍ਰਾਈਜ਼ ਵੀ ਘੱਟ ਜੂਗਾ। ਇਹ ਤਾਂ ਫਿਰ ਸਿਲਕ ਪਸ਼ਮੀਨਾ ਸੀਗਾ ਨਾ, ਤਾਂ ਕਰਕੇ ਇਹਦਾ ਰੇਟ ਵੱਧ ਸੀਗਾ। 1100 ਦਾ ਫੈਬਰਿਕ ਅਸੀਂ ਸੇਲ ਕੀਤਾ ਗਾ, 5 ਮੀਟਰ ਸੂਟ 1100 ਦਾ ਸੇਲ ਕੀਤਾ ਹੈਗਾ, 1200 ਰੁਪਈਏ ਦਾ ਵਰਕ ਪ੍ਰਾਈਜ਼ ਆ ਗਿਆ। ਜੇ ਕਿਸੇ ਭੈਣ ਨੂੰ ਪਸੰਦ ਆ ਸੂਟ ਤਾਂ ਤੁਸੀਂ ਦੇਖੋ ਕਰਵਾ ਸਕਦੇ ਹੋ, ਤੁਸੀਂ ਫੈਬਰਿਕ ਕੋਈ ਵੀ ਯੂਜ਼ ਕਰ ਸਕਦੇ ਹੋ। ਹਾਂਜੀ, ਇਹ ਰਿਹਾ ਆਪਣਾ ਅਗਲਾ ਸੂਟ ਦੇਖੋ, ਇਹ ਇਸ ਤਰ੍ਹਾਂ ਇਹਦਾ ਘੇਰਾ ਬਣਾਇਆ ਆਪਾਂ। ਇਹ ਵਾਲਾ ਡਿਜ਼ਾਈਨ ਵੀ ਹੁਣ ਬਹੁਤ ਪਵਾ ਰਹੇ ਆ, ਕੋਈ ਕਿੱਦਾਂ ਡਿਜ਼ਾਈਨ ਯੂਜ਼ ਕਰੀ ਜਾਂਦਾ, ਕੋਈ ਕਿਸੇ ਦੇ ਇੱਥੋਂ ਸਿੱਧੀ ਇਸ ਤਰ੍ਹਾਂ ਆ ਜਾਂਦੀ ਆ ਫਲਾਵਰ। ਇਹਨਾਂ ਨੇ ਇਹ ਤਿੰਨ ਚਾਰ ਡਿਜ਼ਾਈਨ ਸੀਗੇ ਸਾਡੇ ਕੋਲ, ਇਹਨਾਂ ਦੇ ਇਸ ਤਰ੍ਹਾਂ ਆਪਾਂ ਟੇਢੀ ਵੇਲ ਵਾਲਾ ਡਿਜ਼ਾਈਨ ਕਰਤਾ। ਕਿਸੇ ਦੇ ਐਵੇਂ ਸਿੱਧਾ ਹੀ ਫਲਾਵਰ ਆਉਂਦਾ ਇਹ ਵਾਲਾ, ਕਿਸੇ ਦੇ ਹੋਰ ਤਿੰਨ ਡਿਜ਼ਾਈਨ ਆਉਂਦੇ ਜੀ ਇਸ ਡਿਜ਼ਾਈਨ 'ਚ, ਤਿੰਨ ਚਾਰ ਡਿਜ਼ਾਈਨ ਆਈ ਜਾਂਦੇ ਹੈਗੇ ਆ। ਇਹਨਾਂ ਦੇ ਦੇਖੋ ਆਪਾਂ ਇਸ ਤਰ੍ਹਾਂ ਕਰਤਾ ਹੈਗਾ। ਇਹਨਾਂ ਦਾ 24 ਇੰਚ 23, 23.5 ਇੰਚ ਘੇਰਾ ਕਰਿਆ, ਤੁਸੀਂ ਘੇਰਾ ਜਿੰਨਾ ਮਰਜ਼ੀ ਰਖਵਾ ਸਕਦੇ ਹੋ। ਇਹ ਵਾਲੀ ਚੀਜ਼ ਦੇਖੋ ਤੁਸੀਂ ਇਹ ਕੋਰਨਰ ਤੱਕ ਵੀ ਕਰ ਸਕਦੇ ਹੋ, ਹਿੱਪ ਤੱਕ ਉੱਪਰ ਤੱਕ ਵੀ ਕਰ ਸਕਦੇ ਹੋ ਤੇ ਇੰਨੀ ਵੀ ਰੱਖ ਸਕਦੇ ਹੋ।
ਇਹ ਮਤਲਬ ਕਸਟਮਰ ਦੀ ਡਿਮਾਂਡ 'ਤੇ ਹੁੰਦੀ ਹੈ। ਜੇ ਉਹ ਕਹਿਣ ਵੀ ਸਾਨੂੰ ਹਿੱਪ ਤੱਕ ਹੀ ਲਿਆਉਣੀ ਆ, ਆਹ ਵਾਲੀ ਅੰਬੀ ਜੀ ਜਿਹੜੀ ਬਣਦੀ ਹੈ ਹਿੱਪ ਤੱਕ ਲਿਆਓ, ਤਾਂ ਅਸੀਂ ਹਿੱਪ ਤੱਕ ਵੀ ਲਿਆਂਦੀ ਹੈ ਕਈਆਂ ਸੂਟਾਂ 'ਤੇ, ਅਤੇ ਕਈਆਂ ਦੇ ਅਸੀਂ ਵਰਕ ਇਹਦੇ ਹਾਫ 'ਚ ਹੀ ਰਹਿ ਜਾਂਦੀ ਹੈ ਇਹ। ਹਾਂਜੀ, ਇਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਦਾ। ਇਹ ਇਹਦੀ ਬਾਜੂ 'ਤੇ ਆ ਗਿਆ ਡਿਜ਼ਾਈਨ, ਦੇਖੋ ਇਹ ਵਾਲਾ ਡਿਜ਼ਾਈਨ ਇਹਨਾਂ ਦੀ ਬਾਜੂ 'ਤੇ ਹੈ ਜੀ। ਹੁਣ ਆਪਾਂ ਅਗਲਾ ਸੂਟ ਦਿਖਾਉਣੇ ਆ। ਹਾਂਜੀ, ਇਹ ਆਪਣਾ ਅਗਲਾ ਸੂਟ ਹੈਗਾ। ਇਹ ਉਹੀ ਡਿਜ਼ਾਈਨ ਹੈ ਸੇਮ ਹੀ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ। ਹਾਂਜੀ, ਦੇਖੋ ਇਹ ਇਸ ਤਰ੍ਹਾਂ ਬਣਾਇਆ ਵਾ। ਇਹਦੇ ਵਿੱਚ ਲਾਈਟ ਲਾਈਟ ਉਹਨਾਂ ਨੇ ਕਸਟਮਰ ਨੇ ਕਿਹਾ ਸੀ ਵੀ ਲਾਈਟ ਲਾਈਟ ਕਲਰ ਹੀ ਯੂਜ਼ ਕਰਨੇ ਆ, ਆਪਾਂ ਬਿਲਕੁਲ ਲਾਈਟ ਕਲਰ ਯੂਜ਼ ਕੀਤੇ ਹੈਗੇ ਆ। ਇਹ ਵੀ ਘੇਰੇ 'ਤੇ ਵੇਲ ਆ ਗਈ ਅਤੇ ਇਹਦੀ ਇਸ ਤਰ੍ਹਾਂ ਦੀ ਬਾਜੂ 'ਤੇ ਵੇਲ ਆ ਗਈ। ਹਾਂਜੀ, ਇਸ ਤਰ੍ਹਾਂ ਇਹਦੀ ਬਾਜੂ 'ਤੇ ਵੇਲ ਆ ਗਈ ਅਤੇ ਆਹ ਵਾਲੀ ਇਹਦੀ ਘੇਰੇ 'ਤੇ ਵੇਲ ਆ ਗਈ ਹੈ। ਇਹ ਪਸ਼ਮੀਨੇ 'ਤੇ ਹੋਇਆ ਵਾ। ਹਾਂਜੀ, ਇਹ ਵਰਕ ਪਸ਼ਮੀਨੇ 'ਤੇ ਹੋਇਆ। ਹਾਂਜੀ, ਇਹ ਕਸਟਮਰ ਦਾ ਸੂਟ ਹੈਗਾ ਕਿਸੇ ਦਾ। ਤੁਸੀਂ ਵੀ ਅਗਰ ਕਰਵਾਉਣਾ ਚਾਹੁੰਦੇ ਆ ਤਾਂ ਆਪਣੇ ਕੋਲੇ ਫੈਬਰਿਕ ਸਾਰੇ ਪਏ ਆ, ਪਸ਼ਮੀਨਾ ਵੀ ਪਿਆ। ਜੇ ਹੁਣ ਭੈਣਾਂ ਅਗਲੀ ਸਰਦੀ ਵਾਸਤੇ ਕਰਵਾ ਕੇ ਰੱਖਣਾ ਚਾਹੁੰਦੀਆਂ ਨਾ, ਪਸ਼ਮੀਨੇ 'ਤੇ ਵੀ ਤੁਸੀਂ ਕਰਵਾ ਸਕਦੇ ਹੋ। ਜੇ ਕੋਈ ਹੋਰ ਫੈਬਰਿਕ 'ਤੇ ਕਰਵਾਉਣਾ ਤਾਂ ਤੁਸੀਂ ਹੋਰ ਵੀ, ਜਿਵੇਂ ਟੂ ਟੋਨ 'ਚ ਹੁਣ ਬਹੁਤ ਫੈਬਰਿਕ ਆਈ ਜਾਂਦਾ ਨਾ, ਉਹ 'ਤੇ ਵੀ ਤੁਸੀਂ ਕਰਵਾ ਸਕਦੇ ਹੋ। ਨਾਲੇ ਉਹ ਸਸਤਾ ਵੀ ਪੈਂਦਾ। ਜਿਵੇਂ ਇਹ ਤਾਂ ਪਸ਼ਮੀਨਾ ਤਾਂ ਪੈਂਦਾ ਸੀ 700 ਦਾ ਸੂਟ ਨਾ, ਜੇ ਏਕੇ ਟੈਕਸ ਦਾ ਸੀ 700, 750 ਐਵੇਂ ਸੇਲ ਕੀਤਾ ਹੋਇਆ। ਤਾਂ ਹੁਣ ਪਸ਼ਮੀਨੇ ਦਾ ਰੇਟ ਹੈਗਾ ਜੀ 650 ਰੁਪਏ। ਜੇ ਕਿਸੇ ਭੈਣ ਨੇ ਸੂਟ ਪਸ਼ਮੀਨੇ 'ਤੇ ਰੈਡੀ ਕਰਵਾਉਣਾ ਤਾਂ 650 ਰੁਪਏ ਰੇਟ ਹੈ ਜੀ ਹੁਣ ਦਾ ਅੱਜ ਦਾ ਪਸ਼ਮੀਨੇ ਦਾ। ਏਕੇ ਟੈਕਸ ਦਾ ਪਸ਼ਮੀਨਾ ਹੋਊਗਾ, ਬੁਰ ਦੀ ਫੁੱਲ ਗਾਰੰਟੀ ਹੋਊਗੀ ਅਤੇ ਤੁਸੀਂ ਕੋਈ ਵੀ ਡਿਜ਼ਾਈਨ ਉਹ 'ਤੇ ਕਰਵਾ ਸਕਦੇ ਹੋ। ਕੋਈ ਆਪਣਾ ਡਿਜ਼ਾਈਨ ਭੇਜ ਕੇ ਕਰਵਾਉਣਾ ਚਾਹੁੰਦੇ ਹੋ ਤਾਂ ਆਪਣਾ ਵੀ ਕਰਵਾ ਸਕਦੇ, ਜੇ ਕੋਈ ਸਾਡਾ ਡਿਜ਼ਾਈਨ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਵੀ ਡਿਜ਼ਾਈਨ ਕਰਵਾ ਸਕਦੇ ਹੋ। ਹਾਂਜੀ, ਇਹ ਰਿਹਾ ਆਪਣਾ ਅਗਲਾ ਸੂਟ। ਹਾਂਜੀ, ਇਹ ਵਾਲਾ ਪਸ਼ਮੀਨੇ 'ਤੇ ਕੀਤਾ ਦੇਖੋ ਰੈਡੀ। ਹਾਂਜੀ, ਇਹਦੀ ਲੈਂਥ ਆਪਾਂ ਰੱਖੀ ਹੈਗੀ ਹੈ 42 ਇੰਚ। ਹਾਂਜੀ, ਇਹਦੀ ਲੈਂਥ ਧਿਆਨ ਨਾਲ ਰੱਖਣੀ ਪੈਂਦੀ ਹੈਗੀ, ਲੈਂਥ ਤਾਂ ਉਨੀ ਮਤਲਬ ਰੱਖਣੀ ਪੈਂਦੀ ਜਿੰਨੀ ਆਪਣੀ ਹੈਗੀ ਹੈ, ਕਿਉਂਕਿ ਇਹਦਾ ਨੈਕ ਵੀ ਬਣਿਆ ਉੱਪਰ ਅਤੇ ਨੀਚੇ ਘੇਰਾ ਵੀ ਬਣਿਆ ਹੋਇਆ, ਤਾਂ ਤਾਂ ਕਰਕੇ ਫਿਰ ਆਪਾਂ ਇਹਨੂੰ ਵਧਾ ਘਟਾ ਤਾਂ ਸਕਦੇ ਨਹੀਂ ਗੇ ਨਾ। ਨੀਚੇ ਕੱਟ ਵਰਕ ਵੀ ਹੈਗਾ, ਜੇ ਆਪਾਂ ਨੀਚੇ ਲੈਸ ਵੀ ਲਾਉਣੇ ਆ, ਕੋਈ ਵੀ ਕੰਮ ਕਰਦੇ ਤਾਂ ਉਹ ਸੋਹਣਾ ਨਹੀਂ ਲੱਗਦਾ ਜੀ, ਇਹ ਇੰਨਾ ਹੀ ਤਿਆਰ ਰੱਖਣਾ ਪਊਗਾ। ਇਸ ਕਰਕੇ ਇਹਦਾ ਆਪਾਂ ਨੂੰ ਮੇਜ਼ਰਮੈਂਟ ਉਨਾ ਹੀ ਰੱਖਣਾ ਪੈਂਦਾ ਗਾ ਜਿੰਨਾ ਆਪਣਾ ਰੈਡੀ ਮਤਲਬ ਹੁੰਦਾ ਗਾ। ਹਾਂ, ਇਸ ਤਰ੍ਹਾਂ ਇਹਦਾ ਨੈਕ ਬਣਿਆ ਹੋਇਆ ਦੇਖੋ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈਗਾ, ਬਹੁਤ ਸੋਹਣਾ ਬਣ ਕੇ ਡਿਜ਼ਾਈਨ ਤਿਆਰ ਹੋਇਆ। ਦੇਖੋ ਇਸ ਤਰ੍ਹਾਂ ਇਹਦਾ ਨੈਕ ਬਣਿਆ ਹੋਇਆ, ਕੱਟ ਵਰਕ ਆ ਗਿਆ ਨੈਕ 'ਤੇ ਵੀ, ਨੀਚੇ ਇਸ ਤਰ੍ਹਾਂ ਦਾ ਇਹ ਵੇਲ ਦਾ ਫਲਾਵਰ ਜਿਹਾ ਆ ਗਿਆ ਹੈ ਨਾ, ਅਤੇ ਆਹ ਨੀਚੇ ਦਾ ਘੇਰਾ ਆ ਗਿਆ। ਦੇਖੋ ਸਫਾਈ ਦੇਖੋ ਕੰਮ ਦੀ, ਬਹੁਤ ਸਫਾਈ ਆਈ ਹੈ, ਸਿੰਗਲ ਟਾਂਕੇ ਦਾ ਕੰਮ ਹੈ ਜੀ ਇਹ ਸਾਰਾ। ਦੇਖੋ ਬਹੁਤ ਸਫਾਈ ਆਈ ਹੈ ਕੰਮ ਦੀ, ਬਹੁਤ ਸੋਹਣਾ ਡਿਜ਼ਾਈਨ ਬਣਿਆ। ਹਾਂਜੀ, ਇਹ ਵਾਲੀ ਇਹਦੀ ਆ ਗਈ ਬਾਜੂ ਆ ਗਈ, ਦੇਖੋ ਇਹ ਵਾਲੀ ਬਾਜੂ ਆ ਗਈ ਇਹਦੀ, ਬਹੁਤ ਸੋਹਣੀ ਬਾਜੂ ਤਿਆਰ ਹੋਈ ਹੈ। ਅਤੇ ਇਹਦੇ ਸਲਵਾਰ ਦਾ ਪੌਂਚਾ ਵੀ ਹੈਗਾ। ਹਾਂਜੀ, ਇਹਦਾ ਸਲਵਾਰ ਦਾ ਪੌਂਚਾ ਵੀ ਸੀਗਾ, ਪਰ ਕਸਟਮਰ ਨੇ ਨਾ ਕਰਵਾਇਆ ਨਹੀਂ ਉਹਨਾਂ ਨੇ। ਇਹੀ ਵੇਲ ਇਹਦੇ ਸਲਵਾਰ ਦੇ ਪੌਂਚੇ 'ਤੇ ਵੀ ਬਣਦੀ ਹੈ। ਆਈਓ ਜਿਹੜੀ ਬਾਜੂ 'ਤੇ ਵੇਲ ਆਈ ਹੈ ਨਾ, ਇਹੀ ਇਹਦੇ ਸਲਵਾਰ ਦੇ ਪੌਂਚੇ 'ਤੇ ਬਣੂਗੀ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ, ਉਹਨਾਂ ਨੇ ਸਕਿੱਪ ਕਰਵਾਈ ਹੋਈ ਹੈ।
ਹਾਂਜੀ, ਕਈ ਭੈਣਾਂ ਪਸੰਦ ਕਰਦੀਆਂ ਸਲਵਾਰ ਤੇ ਵਰਕ, ਕਈ ਨਹੀਂ ਪਸੰਦ ਕਰਦੀਆਂ। ਹਾਂਜੀ, ਇਹਦੇ ਬੈਕ ਵੀ ਆ ਗਿਆ, ਦੇਖੋ ਇਸ ਤਰ੍ਹਾਂ ਦਾ ਡਿਜ਼ਾਈਨ ਬੈਕ ਵੀ ਆ ਗਿਆ ਕੱਟ ਵਰਕ ਦਾ ਹੀ, ਉਸ ਤਰ੍ਹਾਂ ਹੀ ਜਿਸ ਤਰ੍ਹਾਂ ਅੱਗੇ ਬਣਿਆ ਵਾ ਨਾ ਫਰੰਟ, ਇਹਦੇ ਬਸ ਅੱਗੇ ਫਰੰਟ ਤੇ ਇੱਥੇ ਫਲਾਵਰ ਆ ਗਏ, ਇਹਦੇ ਫਲਾਵਰ ਨਹੀਂ ਹੈਗੇ। ਇਸ ਤਰ੍ਹਾਂ ਇਹਦੇ ਬੈਕ ਬਣੀ ਹੋਈ ਹੈ ਤੇ ਇਸ ਤਰ੍ਹਾਂ ਇਹ ਫਰੰਟ ਆ ਗਿਆ, ਦੇਖੋ। ਹਾਂਜੀ, ਇਹ ਵਾਲਾ ਇਹਦਾ ਦੁਪੱਟਾ ਆਪਾਂ ਨੇ ਟਾਈ ਡਾਈ ਦਾ ਦੁਪੱਟਾ ਕਰਾਇਆ ਜੀ, ਟੈਬੀ ਦਾ ਦੁਪੱਟਾ ਕਰਾਇਆ। ਦੇਖੋ ਬਹੁਤ ਸੋਹਣਾ ਡਿਜ਼ਾਈਨ ਦੁਪੱਟੇ ਦਾ ਹੋਇਆ। ਹਾਂਜੀ, ਇਹ ਵਾਲਾ ਤੁਹਾਨੂੰ ਸ਼ਾਇਦ ਕੈਮਰੇ 'ਚ ਵਾਈਟ ਕਲਰ ਜਾਂ ਕਰੀਮ ਆਫ ਵਾਈਟ ਆਉਂਦਾ ਹੋਊਗਾ, ਇਹ ਲਾਈਟ ਪੀਚ ਸ਼ੇਡ ਪਾਇਆ ਵਾ ਆਪਾਂ। ਹਾਂਜੀ, ਲਾਈਟ ਪੀਚ ਕਲਰ ਦਾ ਥਰੈਡ ਯੂਜ਼ ਕੀਤਾ ਹੋਇਆ ਇਹ 'ਚ ਆਪਾਂ, ਲਾਈਟ ਪੀਚ ਕਲਰ ਹੈ ਇਹ ਵਾਲਾ। ਤੇ ਇਹ ਵਾਲੇ ਦੁਪੱਟੇ ਦੇ ਵਿੱਚ ਵੀ ਤੁਹਾਨੂੰ ਹੋ ਸਕਦਾ ਇਹਦਾ ਕਰਕੇ ਕੈਮਰੇ 'ਚ ਤੁਹਾਨੂੰ ਵਾਈਟ ਦਿਖਦਾ ਹੋਵੇ, ਪਰ ਇਹ ਲਾਈਟ ਪੀਚ ਹੈ। ਹਾਂਜੀ, ਬਹੁਤ ਸੋਹਣਾ ਡਿਜ਼ਾਈਨ, ਦੁਪੱਟਾ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ, ਦੇਖੋ ਇਸ ਤਰ੍ਹਾਂ ਦਾ। ਹਾਂਜੀ, ਇਹ ਪਸ਼ਮੀਨੇ ਤੇ ਹੋਇਆ ਵਰਕ ਹਨਾ। ਜੇ ਤੁਸੀਂ ਪਸ਼ਮੀਨੇ ਤੇ ਕਰਵਾਉਣਾ ਪਸ਼ਮੀਨੇ ਤੇ ਕਰਾ ਲਓ, ਜੇ ਤੁਸੀਂ ਹੋਰ ਫੈਬਰਿਕ ਤੇ ਕਰਾਉਣਾ ਹੋਰ ਤੇ ਕਰਵਾ ਲਓ। ਇਹਦਾ ਵਰਕ ਪ੍ਰਾਈਜ਼ ਹੈਗਾ ਜੀ 1100 ਰੁਪਏ, 1100 ਵਰਕ ਪ੍ਰਾਈਜ਼ ਹੈ ਜੀ ਇਹਦਾ। ਜੇ ਤੁਸੀਂ ਪੌਂਚੇ ਤੇ ਡਿਜ਼ਾਈਨ ਕਰਵਾਉਣਾ ਫਿਰ 1200 ਰੁਪਏ 'ਚ ਪਊਗਾ ਜੀ। ਵੈਸੇ ਇਹਦਾ 1100 ਹੈ ਤੇ 650 ਦਾ ਪਸ਼ਮੀਨਾ ਆਊਗਾ ਜੀ ਹੁਣ। ਹਾਂਜੀ, ਜੇ ਹੁਣ ਅੱਜ ਪਸ਼ਮੀਨਾ ਲੈਣਾ ਤੁਸੀਂ ਤਾਂ ਹੁਣ ਅੱਜ ਦਾ ਰੇਟ ਹੈਗਾ 650 ਰੁਪਏ ਪਸ਼ਮੀਨੇ ਦਾ ਰੇਟ ਹੈ। ਹਾਂਜੀ, ਆਉਣ ਵਾਲੇ ਟਾਈਮ 'ਚ ਹੋ ਸਕਦਾ ਹੋਰ ਵੀ ਘਟੇ ਰੇਟ ਇਹਦਾ, ਪਰ ਅੱਜ ਦਾ ਰੇਟ ਹੈਗਾ 650 ਰੁਪਏ। ਏਕੇ ਟੈਕਸ ਦਾ ਪਸ਼ਮੀਨਾ ਜੀ, ਆਪਣੇ ਕੋਲ ਕਲਰ ਪਏ ਆ ਪੰਜ ਚਾਰ ਇਹ 'ਚ। ਜੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ ਤਾਂ ਪਸ਼ਮੀਨੇ ਦਾ ਸੂਟ ਹੁਣ ਲੈ ਕੇ ਰੈਡੀ ਕਰਵਾ ਸਕਦੀ ਹੈ। ਹਾਂਜੀ, ਆਪਾਂ ਅਗਲਾ ਸੂਟ ਦਿਖਾਉਣੇ ਆ। ਹਾਂਜੀ, ਇੱਕ ਇਹ ਵਾਲਾ ਦੇਖੋ, ਇਹ ਵਾਲੀ ਵੇਲ ਸੀਗੀ, ਇਹ ਨਾ ਉਹਨਾਂ ਨੇ ਸਾਡੇ ਇੱਥੇ ਨਗਰ ਕੀਰਤਨ ਸੀਗਾ ਤੇ ਉਹ ਕਸਟਮਰ ਨੇ ਨਾ ਉਦੋਂ ਜਲਦੀ ਜਲਦੀ ਚ ਆਪ ਹੀ ਸਟਿਚ ਕਰ ਲਿਆ ਸੀਗਾ ਸੂਟ, ਸਿੰਪਲੀ ਪਸ਼ਮੀਨੇ ਦਾ ਲੈ ਕੇ ਨਾ ਸਿੰਪਲੀ ਸਟਿਚ ਕਰ ਲਿਆ। ਤੇ ਹੁਣ ਉਹ ਕਹਿੰਦੇ ਵੀ ਮੈਨੂੰ ਪਸੰਦ ਨਹੀਂ ਹੈਗਾ ਸਿੰਪਲ ਸੂਟ, ਐਵੇਂ ਹੀ ਬਿਨਾਂ ਕੋਈ ਲੈਸ ਵੀ ਨਹੀਂ ਲਾਈ, ਕੁਛ ਵੀ ਨਹੀਂ, ਕਹਿੰਦੇ ਇੱਥੇ ਹਲਕਾ ਹਲਕਾ ਕੋਈ ਡਿਜ਼ਾਈਨ ਕਰ ਦਿਓ। ਫਿਰ ਆਪਾਂ ਨੇ ਨਾ ਘੇਰੇ 'ਤੇ ਇਸ ਤਰ੍ਹਾਂ ਦੀ ਵੇਲ ਪਾਤੀ, ਦੇਖੋ ਮਹਿਰੂਨ ਕਲਰ ਔਰ ਲਾਈਟ ਲੈਮਨ ਕਲਰ ਤੇ ਗ੍ਰੀਨ ਕਲਰ ਔਰ ਵਿੱਚ ਜਿਹੜਾ ਹੈਗਾ ਲਾਈਟ ਬੇਬੀ ਪਿੰਕ ਕਲਰ, ਬਿਲਕੁਲ ਲਾਈਟ ਬੇਬੀ ਪਿੰਕ ਪਾਇਆ ਵਾ। ਦੇਖੋ ਇਸ ਤਰ੍ਹਾਂ ਇਹਦੇ ਡਿਜ਼ਾਈਨ ਬਣਾਤਾ ਤੇ ਇਸ ਤਰ੍ਹਾਂ ਦੀ ਬਾਜੂ ਤੇ ਆ, ਇਹਦੇ ਸਲਵਾਰ ਦੇ ਪੌਂਚੇ ਤੇ ਵੀ ਪਵਾਇਆ ਉਹਨਾਂ ਨੇ। ਇਸ ਤਰ੍ਹਾਂ ਦੀ ਬਾਜੂ ਦਾ ਡਿਜ਼ਾਈਨ ਵੇਖੋ, ਇਸ ਤਰ੍ਹਾਂ ਹੀ ਵੇਲ ਬਾਜੂ ਤੇ ਹੋ ਗਈ ਤੇ ਇਸ ਤਰ੍ਹਾਂ ਹੀ ਇਹਦੇ ਘੇਰੇ ਤੇ ਹੋ ਗਈ। ਇਕੱਲੇ ਫਰੰਟ ਫਰੰਟ ਹੀ ਪਾਈ, ਬੈਕ ਨਹੀਂ ਪਵਾਈ ਉਹਨਾਂ ਨੇ। ਇਹ ਵੀ ਸੂਟ ਸੋਹਣਾ ਬਣ ਗਿਆ ਜੀ ਇਸ ਤਰ੍ਹਾਂ, ਕਿਉਂਕਿ ਸਿੰਪਲ ਜਿਹਾ ਸੂਟ ਤਾਂ ਅੱਜ ਕੱਲ੍ਹ ਨਹੀਂ ਸੋਹਣਾ ਲੱਗਦਾ, ਜਾਂ ਤਾਂ ਲੈਸ ਲੱਗੀ ਹੋਵੇ ਤੇ ਜਾਂ ਕੋਈ ਮਾੜਾ ਮੋਟਾ ਵਰਕ ਕਰਿਆ ਹੋਵੇ। ਹਾਂਜੀ, ਇੱਕ ਆਪਾਂ ਇਹ ਦੇਖੋ ਜੀ, ਆਪਣੇ ਕੋਲ ਹੀ ਸੇਲ ਹੋਇਆ ਸੀ, ਆਪਾਂ ਪਹਿਲੀ ਵੀਡੀਓ 'ਚ ਤੁਹਾਨੂੰ ਦਿਖਾਏ ਸੀਗੇ ਸੂਟ ਉਦੋਂ। ਹਾਂਜੀ, ਇਹ ਮਾਰਬਲ ਪੇਂਟ ਦਾ ਕਰੇ ਸੀਗੇ, ਮਾਰਬਲ ਡਾਈ ਕੀਤੇ ਹੋਏ ਸੀ ਆਪਣੇ ਸੂਟ। ਦੇਖੋ ਇਸ ਤਰ੍ਹਾਂ ਇਹ ਸੂਟ ਆਪਾਂ ਨੇ ਰੈਡੀ ਕੀਤਾ, ਕਸਟਮਰ ਨੇ ਲੈ ਲਿਆ ਸੀ ਇਹ ਸੂਟ। ਹਾਂਜੀ, ਇਸ ਤਰ੍ਹਾਂ ਆਪਾਂ ਇਹ ਨਾ ਰੈਡੀ ਕੀਤਾ, ਦੇਖੋ ਇਸ ਤਰ੍ਹਾਂ ਇਹਦਾ ਨੈਕ ਡਿਜ਼ਾਈਨ ਪੈਚ ਵਰਕ ਕਰਕੇ ਨਾ ਦੂਸਰੀ ਮਸ਼ੀਨ ਨਾਲ ਇਹਦਾ ਇਸ ਤਰ੍ਹਾਂ ਆਪਾਂ ਨੈਕ ਰੈਡੀ ਕਰਤਾ।
ਬਹੁਤ ਸੋਹਣਾ ਡਿਜ਼ਾਈਨ ਬਣਿਆ। ਦੇਖੋ, ਇਸ ਤਰ੍ਹਾਂ ਪੈਚ ਲਾ ਕੇ ਨਾ ਸਲਵਾਰ, ਇਹ ਇਦਾਂ ਕਲਰ ਦੀ ਬਾਟਮ ਉਹਨਾਂ ਦੀ, ਗ੍ਰੀਨ ਕਲਰ ਦੀ ਬਾਟਮ ਇਹਦੇ ਨਾਲ। ਇਸ ਤਰ੍ਹਾਂ ਆਪਾਂ ਪੈਚ ਲਾ ਕੇ ਇਸ ਤਰ੍ਹਾਂ ਇਹਦਾ ਨੈਕ ਰੈਡੀ ਕਰਤਾ ਤੇ ਇਹ ਉਹਨਾਂ ਨੇ ਬਾਜੂ ਰਖਾਈ ਹੈ ਜੀ, 7 ਇੰਚ ਮੂਹਰੀ ਰਖਵਾਈ ਇਹਨਾਂ ਨੇ। ਹਾਂਜੀ, ਇਹ ਨਾ ਦੇਖੋ ਖੁੱਲੀ ਬਾਜੂ ਰੱਖੀ ਹੋਈ ਹੈ, ਪਾਕਿਸਤਾਨੀ ਬਾਜੂ ਕਹਿ ਦਿੰਦੇ ਆ ਜਿਹਨੂੰ ਆਪਾਂ, ਉਹ ਰੱਖੀ ਹੋਈ ਹੈ, ਅੱਗੋਂ ਖੁੱਲੀ ਹੈ, 7 ਇੰਚ ਮੂਹਰੀ ਹੈ। ਦੇਖੋ ਇਸ ਤਰ੍ਹਾਂ, ਤੇ ਇਸ ਤਰ੍ਹਾਂ ਇਹਦੇ ਆਪਾਂ ਘੇਰੇ ਤੇ ਪੱਟੀ ਲਾਤੀ। ਦੇਖੋ ਇਸ ਤਰ੍ਹਾਂ ਪੈਚ ਵਰਕ ਹੀ ਲਾ ਕੇ ਨਾ, ਪੈਚ ਲਾ ਕੇ ਇਹਦੇ ਸਲਵਾਰ ਨਾਲ ਦਾ, ਤੇ ਇਸ ਤਰ੍ਹਾਂ ਆਪਾਂ ਇਹਦੇ ਘੇਰੇ ਤੇ ਡਿਜ਼ਾਈਨ ਬਣਾਤਾ। ਹਾਂਜੀ, ਇਹ ਵੀ ਸੂਟ ਇਹਦੇ ਨਾਲ ਗ੍ਰੀਨ ਕਲਰ ਦੀ ਬਾਟਮ ਹੈਗੀ ਹੈ। ਇਹ ਵੀ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਦੇਖੋ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਵਾ। ਹਾਂਜੀ, ਇਸ ਤਰ੍ਹਾਂ ਇਹਦੀ ਬੈਕ ਆ ਗਈ ਤੇ ਇਹ ਇਹਦਾ ਫਰੰਟ ਆ ਗਿਆ ਦੇਖੋ। ਹਾਂਜੀ, ਆਪਾਂ ਨੂੰ ਕਈ ਭੈਣਾਂ ਦੇ ਮੈਸੇਜ ਆਏ ਸੀਗੇ, ਕਹਿੰਦੀਆਂ ਵੀ ਦੀਦੀ ਤੁਸੀਂ ਇਹ ਵਾਲਾ ਡਿਜ਼ਾਈਨ ਕਿਵੇਂ ਬਣਾਉਂਦੇ ਹੋ, ਕਿਹੜੀ ਮਸ਼ੀਨ ਤੇ ਕਰਦੇ ਹੋ ਇਹ ਵਾਲਾ ਕੰਮ ਜਿਹੜਾ ਕਰਦੇ ਹੋ। ਆਪਾਂ ਜਿਵੇਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਏ ਸੀਗੇ ਵੀ ਜਿਵੇਂ ਪਹੁੰਚਾਂ ਤੇ ਡਿਜ਼ਾਈਨ ਬਣਾਏ ਸੀ ਨਾ, ਤੇ ਗਲੇ ਤੇ ਡਿਜ਼ਾਈਨ ਬਣਾਏ ਸੀ, ਤੇ ਜਿਵੇਂ ਆਹ ਸੂਟ ਤੇ ਡਿਜ਼ਾਈਨ ਬਣਾਏ ਆ, ਤੇ ਭੈਣਾਂ ਦੇ ਉਦੋਂ ਪਹੁੰਚਿਆਂ ਵੇਲੇ ਬਹੁਤ ਮੈਸੇਜ ਆਏ ਸੀ ਵੀ ਦੀਦੀ ਤੁਸੀਂ ਕਿਹੜੀ ਮਸ਼ੀਨ ਤੇ ਇਹ ਕੰਮ ਕਰਦੇ ਹੋ। ਉਹ ਮਸ਼ੀਨ ਦੀ ਵੀਡੀਓ ਅਸੀਂ ਕੋਸ਼ਿਸ਼ ਕਰਾਂਗੇ ਕਿ ਬਹੁਤ ਜਲਦੀ ਉਹ ਮਸ਼ੀਨ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ, ਸਪੈਸ਼ਲ ਬਣਾਵਾਂਗੇ ਤੁਹਾਡੇ ਵਾਸਤੇ, ਤੇ ਤੁਹਾਨੂੰ ਦੱਸਾਂਗੇ ਕਿ ਕਿਹੜੀ ਨੀਡਲ ਯੂਜ਼ ਕਰਦੇ ਆ, ਕਿਹੜਾ ਥ੍ਰੈਡ ਯੂਜ਼ ਕਰਦੇ ਆ, ਕਿਹੜੀ ਮਸ਼ੀਨ ਤੇ ਆਪਾਂ ਇਹ ਕੰਮ ਕਰਦੇ ਆ। ਹਾਂਜੀ, ਇਹਦੇ ਵਿੱਚ ਨਾ ਆਪਣੇ ਕੋਲੇ ਇੱਕ ਕਲਰ ਹੋਰ ਰਹਿ ਗਿਆ, ਇਹ ਅਸੀਂ ਹੁਣ ਤਿਆਰ ਕਰਿਆ ਸੀਗਾ। ਇੱਕ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਇਆ ਸੀ, ਉਹ ਆਪਣੇ ਕੋਲ ਸੇਲ ਹੋ ਗਏ ਸੀ ਸੂਟ। ਇੱਕ ਆਪਣੇ ਕੋਲ ਹੁਣ ਇਹ ਵਾਲਾ ਦੇਖੋ, ਇਹ 'ਚ ਕਰਿਆ ਵਾ, ਇਹਦੇ ਨਾਲ ਬਲੂ ਕਲਰ ਦੀ ਬਾਟਮ ਹੈਗੀ ਆ ਤੇ ਇਹ ਵਾਲਾ ਦਾ ਸ਼ਰਟ ਆ। ਦੇਖੋ, ਜੇ ਕੋਈ ਭੈਣ ਇਹ ਵੀ ਰੈਡੀ ਕਰਵਾਉਣਾ ਚਾਹੁੰਦੀ ਹੈ ਸੂਟ ਤਾਂ ਆਪਣੇ ਕੋਲੋਂ ਕਰਵਾ ਸਕਦੇ। ਜੇ ਕਿਸੇ ਨੇ ਲੈਣਾ ਇਹ ਸੂਟ ਬਾਈ ਕਰਨਾ ਚਾਹੁੰਦੀ ਹੈ ਭੈਣ ਰੈਡੀ ਆਪ ਆਪਣੇ ਬੁਟੀਕ ਤੋਂ ਜਾਂ ਕਿਤੋਂ ਵੀ ਕਰਵਾਉਣਾ ਚਾਹੁੰਦੇ ਆ ਤਾਂ ਤੁਸੀਂ ਕਰਵਾ ਸਕਦੇ ਹੋ। ਦੇਖੋ, ਇੱਕ ਇਹ ਵਾਲਾ ਰਹਿ ਗਿਆ ਆਪਣੇ ਕੋਲ ਕਲਰ, ਇਹ 'ਚ ਹੈਗਾ ਗ੍ਰੀਨ ਔਰ ਬਲੂ ਕਲਰ, ਦੋ ਹੀ ਕਲਰ ਪਾਏ ਅਸੀਂ। ਹਾਂਜੀ, ਗ੍ਰੀਨ ਤੇ ਬਲੂ ਕਲਰ। ਜੇ ਕੋਈ ਕਿਸੇ ਭੈਣ ਨੇ ਲੈਣਾ, ਇਹ 850 ਰੁਪਏ ਦਾ ਸੂਟ ਹੈ ਜੀ, ਸ਼ਿਪਿੰਗ ਅਲੱਗ ਤੋਂ ਹੋਵੇਗੀ।
ਕੱਪੜਾ?
ਹਾਂਜੀ, ਕੱਪੜਾ ਇਹ ਸ਼ਿਮਰ ਤੇ ਹੈਗਾ। ਹਾਂਜੀ, ਸ਼ਿਮਰ ਤੇ ਹੈ ਇਹ। ਇਹ ਕਰੇਬ ਹੈ, ਇਹਦੇ ਨਾਲ ਕਰੇਬ ਦੀ ਬਾਟਮ ਲੱਗੀ ਹੋਈ ਹੈ। ਦੇਖੋ, 4 ਮੀਟਰ ਕੱਪੜਾ ਬਾਟਮ ਦਾ ਹੋਵੇਗਾ ਜੀ ਇਹ, ਤੇ 2.5 ਮੀਟਰ ਸ਼ਰਟ ਦਾ ਕੱਪੜਾ ਹੈਗਾ। ਹਾਂਜੀ, ਕਿਉਂਕਿ ਅਸੀਂ 4 ਮੀਟਰ ਤਾਂ ਲਾਇਆ ਗਾ ਵੀ ਇਹ 'ਤੇ ਨਾ ਪੈਚ ਵਗੈਰਾ ਲਾ ਕੇ ਜਾਂ ਕੋਈ ਵੀ ਨੈਕ ਡਿਜ਼ਾਈਨ ਵਗੈਰਾ ਕਰਕੇ ਅਗਲਾ ਕੋਈ ਵੀ ਡਿਜ਼ਾਈਨ ਕਰਵਾਉਂਦਾ ਤਾਂ ਉਹਨੂੰ ਕੱਪੜਾ ਨਾ ਫਾਲਤੂ ਲੈਣਾ ਪਵੇ ਜਾਂ ਕੋਈ, ਇਸ ਕਰਕੇ 4 ਮੀਟਰ ਦੀ ਬਾਟਮ ਲਾਈ ਹੈਗੀ। ਜੇ 850 ਇਹਦਾ ਰੇਟ ਹੈਗਾ, ਪ੍ਰਾਈਜ਼ ਹੈਗਾ ਇਹਦਾ 850 ਰੁਪਏ। ਕਿਸੇ ਭੈਣ ਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਨਾ ਆਪਣੇ ਲਈ ਸੂਟ ਰਖਵਾ ਸਕਦੇ ਆ। ਸੂਟ ਅਸੀਂ ਬਹੁਤ ਹੀ ਸੇਲ ਕਰੀ ਜਾਂਦੇ ਜੀ, ਅਸੀਂ 5-7 ਪੀਸ ਹੀ ਕਰਦੇ ਹੁੰਦੇ ਹਾਂ ਬਸ, ਉਦੋਂ ਨੂੰ ਸੇਲ ਹੋ ਜਾਂਦੇ ਆ, ਫਿਰ ਅਸੀਂ ਦੁਬਾਰੇ ਹੋਰ ਕਰਦੇ ਹਾਂ। ਬਹੁਤ ਸੇਲ ਹੁੰਦੇ ਆ। ਇਹਦੇ ਕਲਰ ਕੁਲਰ ਕੋਈ ਖਰਾਬ ਨਹੀਂ ਹੁੰਦਾ ਜੀ, ਬਾਅਦ 'ਚ ਕਿੰਨਾ ਹੀ ਤੈਨੂੰ ਧੋਈ ਚੱਲੋ, ਭਲਾ ਈਜੀ ਵਾਸ਼ ਕਰੋ, ਭਲਾ ਸਾਬਣ ਨਾਲ ਧੋ, ਭਲਾ ਸਰਫ ਨਾਲ ਧੋ, ਕੁਛ ਕਰੀ ਚੱਲੋ, ਇਹਦਾ ਰੰਗ ਨਹੀਂ ਖਰਾਬ ਹੋਊਗਾ। ਹਾਂਜੀ, ਇੱਕ ਇਹ ਵਾਲੇ ਆਪਣੇ ਕੋਲੇ ਬਨਾਰਸੀ ਦੁਪੱਟੇ ਆਏ ਸੀ, ਇਹ ਬਹੁਤ ਜ਼ਿਆਦਾ ਕੁਆਂਟਿਟੀ 'ਚ ਆਏ ਆਪਣੇ ਕੋਲ ਦੁਪੱਟੇ। ਤੁਸੀਂ ਭਲਾ 5 ਪੀਸ ਲੈਣੇ ਆ, 10 ਪੀਸ ਲੈਣੇ ਆ, ਜਿੰਨੇ ਮਰਜ਼ੀ ਪੀਸ ਲੈਣੇ ਆ, ਤੁਹਾਨੂੰ ਦੁਪੱਟੇ ਜਿੰਨੇ ਪੀਸ ਮੰਗੋਗੇ ਉਨੇ ਹੀ ਦੇਵਾਂਗੇ। ਦੇਖੋ, ਬਹੁਤ ਸੋਹਣੇ ਬਨਾਰਸੀ ਦੁਪੱਟੇ ਜੀ। ਤੁਸੀਂ ਇਹ ਭਲਾ ਦੀ ਪਲੇਨ ਸੂਟ ਨਾਲ ਲਓ, ਕਿਸੇ ਨਾਲ ਵੀ ਡਾਈ ਕਰਵਾ ਕੇ, ਭਲਾ ਇੱਦਾਂ ਹੀ ਲਓ, ਚਾਹੇ ਤੁਸੀਂ ਡਾਈ ਕਰਵਾ ਕੇ ਲਓ ਜਾਂ ਤੁਸੀਂ ਕੋਈ ਵੀ ਜਰੀ ਵਰਕ ਕਰਵਾ ਕੇ ਕਿਸੇ ਸੂਟ 'ਤੇ, ਜਿਵੇਂ ਅੱਜ ਕੱਲ੍ਹ ਪਸ਼ਮੀਨਾ ਆਈ ਜਾਂਦਾ ਨਾ, ਸਿਲਕ ਪਸ਼ਮੀਨੇ 'ਤੇ, ਉਹ 'ਤੇ ਜਰੀ ਵਰਕ ਕਰਵਾ ਕੇ ਤੁਸੀਂ ਇਹ ਵਾਲਾ ਦੁਪੱਟਾ ਲਓ ਤਾਂ ਸੂਟ ਦਾ ਟੌਰ ਹੀ ਵੱਖਰਾ ਹੋ ਜਾਊਗਾ। ਦੇਖੋ, ਇਸ ਤਰ੍ਹਾਂ ਦੇ ਦੁਪੱਟੇ, ਪੂਰੇ ਡਬਲ ਦੁਪੱਟੇ ਜੀ, 2.5 ਮੀਟਰ ਦਾ ਦੁਪੱਟਾ ਇਹ।
ਇਸ ਤਰ੍ਹਾਂ ਬਹੁਤ ਸੋਹਣਾ ਦੁਪੱਟਾ। ਜੇ ਕੋਈ ਭੈਣ ਇਹਦੀ ਸ਼ਰਟ ਬਣਾਉਣਾ ਚਾਹੁੰਦੇ ਆ ਤਾਂ ਸ਼ਰਟ ਵੀ ਬਣਾ ਸਕਦੇ ਆ, ਹੈ ਨਾ। ਇਸ ਤਰ੍ਹਾਂ ਇਹਦਾ ਸ਼ਰਟ ਵੀ ਬਹੁਤ ਸੋਹਣਾ ਬਣਦਾ ਗਾ। ਆਹ ਵਾਲਾ ਘੇਰਾ ਆ ਜਾਊਗਾ ਇਹਦੇ, ਹਾਫ ਸੈਂਟਰ ਪੈਨਲ ਆ ਜੂਗਾ ਇਹਦੇ, ਸੈਂਟਰ 'ਚ ਆਹ ਚੀਜ਼ ਆ ਜੂਗੀ, ਇੱਕ ਸਾਈਡ ਇਹਦਾ ਆਹ ਚੀਜ਼ ਆ ਜਾਊਗਾ। ਇਸ ਤਰ੍ਹਾਂ ਦਾ ਸ਼ਰਟ ਵੀ ਬਹੁਤ ਸੋਹਣਾ, ਬਾਜੂ ਤੇ ਨਾਲ ਬਾਰਡਰ ਲੱਗ ਕੇ ਸ਼ਰਟ ਵੀ ਬਹੁਤ ਸੋਹਣਾ ਬਣਦਾ। ਪਰ ਮੇਰੇ ਕੋਲ ਦੁਪੱਟਿਆਂ 'ਚ ਬਹੁਤ ਸੇਲ ਹੋ ਰਹੇ ਆ। ਇਹ ਸਾਡੇ ਕੋਲੇ ਪਰਸੋਂ ਚੌਥੇ ਮਾਲ ਆਇਆ ਸੀਗਾ ਤੇ ਘੱਟੋ ਘੱਟ ਮੇਰੇ 10 ਦੁਪੱਟੇ ਇਹਦੇ ਨਾਲ ਦੇ ਸੇਲ ਇਹ ਤੋਂ ਪਹਿਲਾਂ ਹੋ ਚੁੱਕੇ ਆ। ਹਾਂਜੀ, ਆਪਣੇ ਕੋਲੇ 5-7 ਪੀਸ ਰਹਿ ਗਏ। ਜੇ ਕਿਸੇ ਭੈਣ ਨੂੰ ਪਸੰਦ ਹੈ, ਦੋ ਲੈਣੇ ਆ, ਚਾਰ ਲੈਣੇ ਆ, ਜਿੰਨੇ ਮਰਜ਼ੀ ਤੁਸੀਂ ਲੈਣੇ ਆ, ਤੁਸੀਂ ਉਨੇ ਹੀ ਲੈ ਸਕਦੇ ਹੋ। ਹਾਂਜੀ, ਇਹਦਾ ਰੇਟ ਹੈਗਾ 550 ਰੁਪਏ। 550 ਰੁਪਏ ਇਹਦਾ ਰੇਟ ਹੈ ਜੀ। ਪੂਰਾ 2.5 ਮੀਟਰ ਦਾ ਦੁਪੱਟਾ ਹੈਗਾ। ਦੇਖੋ, ਬਹੁਤ ਸੋਹਣਾ ਦੁਪੱਟਾ। ਜੇ ਕੋਈ ਭੈਣ ਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ ਜੀ। ਜੇ ਕਿਸੇ ਭੈਣ ਦਾ ਆਰਡਰ ਚੱਲ ਰਿਹਾ ਜਿੰਨਾ ਭੈਣਾਂ ਦਾ, ਜੇ ਉਹ ਰਖਵਾਉਣਾ ਚਾਹੁੰਦੀਆਂ ਹੈਗੀਆਂ ਆਪਣੇ ਸੂਟਾਂ 'ਚ ਤਾਂ ਉਹ ਵੀ ਲੈ ਸਕਦੇ ਆ, ਤੁਸੀਂ ਆਪਣਾ ਆਰਡਰ ਰਖਵਾ ਸਕਦੇ ਹੋ। ਇੱਕ ਇਹ ਵਾਲਾ ਦੁਪੱਟਾ ਦੇਖੋ, ਇਹ ਬਰੋਕਟ ਦੇ ਦੁਪੱਟੇ ਆਏ ਆ। ਜਿਵੇਂ ਅੱਜ ਕੱਲ੍ਹ ਖੀਨ ਖਾਮ ਦੇ ਸੂਟ ਚੱਲ ਰਹੇ ਆ ਨਾ, ਉਹਨਾਂ ਨਾਲ ਇਹ ਵਾਲੇ ਦੁਪੱਟੇ ਬਹੁਤ ਸੋਹਣੇ ਲੱਗਦੇ ਆ ਲਏ। ਆਪਣੇ ਕੋਲ ਬਹੁਤ ਸੇਲ ਹੋਈ ਜਾਂਦੇ ਆ ਜੀ। ਦੇਖੋ, ਬਰੋਕਟ ਦੇ ਦੁਪੱਟੇ ਆ, ਖੀਨ ਖਾਬ ਦੇ ਸੂਟ ਨਾਲ ਬਹੁਤ ਸੋਹਣੇ ਲੱਗਦੇ ਆ। ਕਈ ਭੈਣ ਸ਼ਰਟ ਬਣਾਉਣਾ ਚਾਹੁੰਦੀ ਹੈ ਤਾਂ ਸ਼ਰਟ ਬਣਵਾਓ। ਜੇ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਆ ਤਾਂ ਇਹ ਇੰਨੇ ਸੋਹਣੇ ਲੱਗਦੇ ਜੀ ਇਹ ਦੁਪੱਟੇ। ਪਾਰਟੀ ਵੇਅਰ ਸੂਟ ਨਾ ਸਿੰਪਲ, ਜਿਵੇਂ ਤੁਸੀਂ ਸਿੰਪਲ ਪਲੇਨ ਸੂਟ ਲੈ ਕੇ ਭਲਾਂ ਦੀ ਉਹਨੂੰ ਕਰਵਾ ਲਓ, ਥੋੜ੍ਹਾ ਮੋਟਾ ਕੰਮ ਕਰਵਾ ਲਓ, ਚਾਹੇ ਪਲੇਨ ਲੈ ਕੇ ਲੈ ਲਓ, ਇਹਨੂੰ ਡਾਈ ਕਰਵਾ ਲਓ, ਕਿਉਂਕਿ ਇਹਦੇ ਜਰੀ ਦਾ ਕਲਰ ਤਾਂ ਇੱਦਾਂ ਹੀ ਰਹਿੰਦਾ ਹੁੰਦਾ। ਬਹੁਤ ਸੋਹਣਾ ਦੁਪੱਟਾ ਲੱਗਦਾ ਇਹ। ਦੇਖੋ, ਇਸ ਤਰ੍ਹਾਂ ਪੂਰੇ ਡਬਲ ਦੁਪੱਟੇ ਹੈਗੇ ਆ, ਬਹੁਤ ਸੋਹਣੇ ਦੁਪੱਟੇ ਲੱਗਦੇ ਆ ਇਹ ਲੈ ਵੀ। ਇਸ ਤਰ੍ਹਾਂ ਪੂਰਾ ਡਬਲ ਦੁਪੱਟਾ ਜੀ ਇਹ। ਹਾਂਜੀ, ਆਪਣੇ ਕੋਲ ਦੁਪੱਟਿਆਂ 'ਚ ਨਾ ਹਰ ਇੱਕ ਵੈਰਾਈਟੀ ਮਿਲਦੀ ਹੈਗੀ ਆ। ਜਿੱਦਾਂ ਦੇ ਤੁਸੀਂ ਮਰਜ਼ੀ ਦੁਪੱਟਾ ਲੈਣਾ ਚਾਹੁੰਦੇ ਹੋ, ਉਸ ਤਰ੍ਹਾਂ ਦੇ ਦੁਪੱਟਾ ਆਪਣੇ ਕੋਲ ਤੁਹਾਨੂੰ ਅਵੇਲੇਬਲ ਮਿਲੂਗਾ। ਹਾਂਜੀ, ਜਿਵੇਂ ਆਹ ਚੀਜ਼ ਆ ਜਾਂਦੀ ਹੈ ਨਾ, ਆਹ ਔਰਗੈਂਜਾ ਦੇ ਆ ਗਏ, ਇਹ ਲਾਈਨਾਂ ਵਾਲੇ ਆ ਗਏ ਔਰਗੈਂਜਾ ਦੇ, ਹੈ ਨਾ। ਦੇਖੋ, ਇਸ ਤਰ੍ਹਾਂ ਇਹਦੇ ਕੱਟ ਵਰਕ ਆ ਗਿਆ, ਇਹ ਚੀਜ਼ ਆ ਗਈ। ਆਹ ਦੂਸਰੀ ਔਰਗੈਂਜਾ ਆ ਗਈ। ਇਹ 350 ਦਾ ਦੁਪੱਟਾ ਜੀ ਇਹ ਵਾਲਾ ਔਰਗੈਂਜਾ ਦਾ, ਪਿਓਰ ਔਰਗੈਂਜਾ ਦਾ ਦੁਪੱਟਾ ਇਹ, ਹੈ ਨਾ। ਅਤੇ ਇਹ ਜਿਵੇਂ ਆ ਬਨਾਰਸੀ ਆ ਗਈ ਸੀ, ਬਰੋਕਟ ਆ ਗਈ ਸੀ, ਪਿਓਰ, ਸੈਮੀ ਪਿਓਰ ਚਨੂਨ, ਸੈਮੀ ਚਨੂਨ, ਫੁੱਲ ਪਿਓਰ, ਅਤੇ ਹਰ ਹਰ ਪ੍ਰਕਾਰ ਦੇ ਦੁਪੱਟਿਆਂ 'ਚ ਵਰਾਇਟੀ ਮਿਲੂਗੀ ਆਪਣੇ ਕੋਲ ਤੁਹਾਨੂੰ। ਹਾਂਜੀ, ਫਿਰ ਦੱਸਿਓ ਸਾਨੂੰ ਕਮੈਂਟ ਕਰਕੇ ਕਿ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਦੇ ਸਾਡੇ ਜਿਹੜੇ ਸੂਟ ਦਿਖਾਏ ਹੈਗੇ ਅਸੀਂ। ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਸੂਟ ਤੁਹਾਨੂੰ ਬਹੁਤ ਪਸੰਦ ਆਉਂਦੇ ਹੋਣਗੇ। ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਵਧੀਆ ਤੋਂ ਵਧੀਆ ਰੰਗ, ਵਧੀਆ ਤੋਂ ਵਧੀਆ ਡਿਜ਼ਾਇਨ, ਵਧੀਆ ਤੋਂ ਵਧੀਆ ਕੁਆਲਿਟੀ ਦਿਖਾਈ ਜਾਵੇ। ਅਤੇ ਹਾਂਜੀ, ਅਗਲੀ ਵੀਡੀਓ ਤੁਹਾਡੇ ਲਈ ਬਹੁਤ ਜਲਦੀ ਲੈ ਕੇ ਆਵਾਂਗੇ। ਅੱਜ ਦੇ ਲਈ ਬਸ ਇੰਨਾ ਹੀ। ਸਤਿ ਸ਼੍ਰੀ ਅਕਾਲ ਜੀ।